ਵੇ ਸਰਪੰਚਾ, ਮੇਰੀ ਗੱਲ ਸੁਣ ਇੱਕ ਧਿਆਨ ਨਾਲ ਸੁਣ, ਦੁਪੱਟਾ ਤਾਹਾਂ ਚੱਕ ਕੰਨ ਤੋਂ। ਆਹੋ ਵੇ, ਉਹ ਤੇਰਾ ਤਾਇਆ ਮੋਟਰ ਤੇ ਨਹਾਉਣ ਗਿਆ ਸੀ। ਹਾਂ, ਉਹਦੇ ਲਿਫਾਫੇ 'ਚ ਨਿੱਕਰਾਂ ਸੀਗੀਆਂ ਪਾਈਆਂ। ਆਹੋ, ਕੋ ਸਾਬਣ ਸੀ, ਟਿੱਕੀ, ਹਾਂ, ਤੇਲ ਵਾਲੀ ਸ਼ੀਸ਼ੀ ਸੀ। ਉਹੀ ਤਾਂ ਗੱਲ ਆ, ਉਹ ਪੁਲਿਸ ਵਾਲਿਆਂ ਨੇ ਖੋਹ ਲਿਆ ਲਿਫਾਫਾ ਹੱਥੋਂ। ਆਹੋ, ਖੋਹ ਕੇ ਭੱਜ ਗਏ। ਆਹੋ, ਅੱਛਾ, ਬਈ ਉਹ ਡੋਡੇ ਸਮਝ ਕੇ ਲੈ ਗਏ। ਮੈਂ ਤਾਂ ਕਿਹਾ ਕਿਤੇ ਉਹ ਕੱਪੜੇ ਵੀ ਖੋਹਣ ਲੱਗ ਗਏ। ਹੈਂ, ਅੱਛਾ, ਫਿਰ ਹੁਣ ਕੀ ਬਣੂ? ਲੈ ਦੱਸ, ਫਿਰ ਹੁਣ ਬੂ ਮੈਂ ਮਰ ਜਾ, ਪੈਸੇ ਲੈਣਗੇ ਆ, ਨਾ ਤਾਂ ਸਾਡੇ ਕੱਪੜੇ ਲੱਗ, ਨਾਲ ਸਾਬਣ ਲੱਗ, ਨਾਲ ਤੇਲ, ਫਿਰ ਸਾਤੋਂ ਹੀ ਪੈਸੇ ਮੰਗਦੇ ਨੇ। ਨਾ ਇਹ ਤਾਂ ਕੋਈ ਗੱਲ ਨਾ ਬਣੀ ਫਿਰ। ਲੈ, ਸਾਡੇ ਬੰਦੇ ਦੇ ਨਾਲ ਕੱਪੜੇ ਲੈ ਗਏ। ਅੱਛਾ, ਉਹਨਾਂ ਨੇ ਡੋਡੇ ਬਣਾਤੇ ਉਹਦੇ। ਨੀ ਮੈਂ ਮਰ ਜਾ, ਇਹ ਤਾਂ ਫਿਰ ਬਾਹਲਾ ਹੀ ਮਾੜਾ ਕੰਮ ਕੀਤਾ ਉਹਨਾਂ ਨੇ। ਹੈਂ, ਜੇ ਡੋਡੇ ਬਣਾਉਣੇ ਹੀ ਸੀ ਫਿਰ ਸਾਡੇ ਘਰ ਹੀ ਫੜਾ ਜਾਂਦਾ। ਕੱਪੜਿਆਂ ਦੇ ਡੋਡੇ ਬਣਾਏ ਨੇ, ਕਿੰਨੀ ਕੁ ਕੀਮਤ ਹੋ, ਕਿੰਨੇ ਕਿੱਲੋ ਹੋਊ? ਕਿੱਲੋ ਕਿੱਲੋ ਕਿ ਪਾਈਆ? ਉਹ ਤਾਂ ਇੰਨੀ ਕੁ ਨੀਕਰ ਸੀ, ਪਾਈਆ ਹੋਣਗੇ ਸਿੱਧੇ ਸਾਬਣ। ਅੱਛਾ, ਚੱਲ ਠੀਕ ਆ, ਫਿਰ ਤਾਂ ਅਸੀਂ ਪੁਲਿਸਾਂ ਤੇ ਮੁੱਲ ਲੈ ਲਿਆ ਕਰਾਂਗੇ, ਕਾਹਨੂੰ ਲੋਕਾਂ ਕੋਲੇ ਫਿਰਨਾ ਹੈਂ। ਅੱਛਾ, ਬੂ ਮੈਂ ਮਰ ਗਿਆ, ਕੇਸ ਬਣਾਤਾ ਹਾਂ, ਕੱਪੜਿਆਂ ਦਾ ਹੀ ਕੇਸ ਬਣਾਤਾ। ਨੀ ਮੈਂ ਮਰ ਜਾ, ਇਹ ਤਾਂ ਬਾਹਲਾ ਹੀ ਮਾੜਾ ਕੰਮ ਕਰਤਾ ਫਿਰ ਉਹਨਾਂ ਨੇ। ਹੈਂ, ਨੀ ਮੈਂ ਮਰ ਜਾ, ਕੱਪੜਿਆਂ ਦੇ ਡੋਡੇ ਬਣਾਤੇ। ਆਹ ਤਾਂ ਫਿਰ ਸੌਖਾ ਹੀ ਕੰਮ ਆ, ਅਸੀਂ ਤਾਂ ਨਹੀਂ ਮੁੱਲ ਲੈਂਦੇ ਗਾਹਾਂ ਨੂੰ, ਅਸੀਂ ਤਾਂ ਕਾਲੇ ਲਿਫਾਫੇ 'ਚ ਪਾ ਕੇ ਕੱਪੜੇ ਰੱਖ ਦਿਆ ਕਰਾਂਗੇ, ਰਾਤੋਂ ਰਾਤ ਖਬਰਾਂ ਡੋਡੇ ਬਣ ਜਿਆ ਕਰਨ। ਹੈਂ, ਅੱਛਾ, ਪੁਲਿਸ ਵਾਲੇ ਬਣਾ ਸਕਦੇ ਨੇ, ਆਪਾਂ ਨਹੀਂ ਬਣਾ ਸਕਦੇ? ਮੈਨੂੰ ਪੂਰੀ ਗੱਲ ਤੂੰ ਮੇਰੇ ਕੋਲੇ ਆ ਕੇ ਦੱਸੀ, ਮੈਨੂੰ ਸਮਝਾ ਕੇ ਜੇ, ਮੇਰੇ ਤੇਰੀ ਕੁਛ ਨਹੀਂ ਗੱਲ ਪੈਂਦੀ ਵੀ ਕੱਪੜਿਆਂ ਦੇ ਡੋਡੇ ਬਣਾਤੇ ਉਹਨਾਂ ਨੇ, ਕਿੱਲੋ ਡੋਡੇ ਬਣਾਤੇ, ਉਹਦੇ ਪੈਸੇ ਮੰਗਦੇ ਨੇ। ਹੂੰ, ਉਹੀ ਤਾਂ ਗੱਲ ਆ ਵੀ ਆਹ ਤਾਂ ਮੈਂ ਆਪ ਸੋਚੀ ਜਾਂਦੀ ਹਾਂ, ਹੈਰਾਨ ਹੋ ਗਈ ਵੀ ਕੱਪੜਿਆਂ ਤੋਂ ਵੀ ਡੋਡੇ ਬਣਨ ਲੱਗ ਗਏ ਹੁਣ ਤਾਂ। ਹੈਂ, ਉਹੀ ਤਾਂ ਹੈ, ਆ ਡੋਡਿਆਂ ਤੋਂ ਤਾਂ ਸੁਣਿਆ ਸੀ ਭੁੱਕੀ ਬਣ ਜਾਂਦੀ ਆ ਬਈ, ਫੀਮ ਬਣ ਜਾਂਦੀ ਆ। ਹੈਂ, ਇਹ ਹੁਣ ਕਿਹੜੀ ਤਕਨੀਕ ਆ ਗਈ ਨਵੀਂ? ਹੈਂ ਵੇ, ਕਿਹੜੀ ਯੂਨੀਵਰਸਿਟੀ ਨੇ ਕੱਢਿਆ ਇਹ ਸਿਲਸਿਲਾ ਸਿਆਪਾ ਜਿਹੜਾ ਕੱਪੜਿਆਂ ਦੇ ਡੋਡੇ ਬਣਨ ਲਾਤੇ? ਹੈਂ ਵੀ ਇਹ ਤਕਨੀਕ ਤਾਂ ਫਿਰ ਮੈਨੂੰ ਜ਼ਰੂਰ ਦੱਸ ਕੇ ਜਾਈਂ। ਅੱਛਾ, ਤਕਨੀਕ ਨਹੀਂ, ਫਿਰ ਹੋਰ ਕੀ ਆ? ਅੱਛਾ, ਪੁਲਿਸ ਵਾਲਿਆਂ ਕੋਲ ਹੀ ਇਹ ਤਕਨੀਕ ਆ, ਆਮ ਬੰਦਾ ਨਹੀਂ ਕਰ ਸਕਦਾ। ਵੇ ਮੈਂ ਤਾਂ ਕਹਿੰਦੀ ਸੀ ਵੀ ਪੁਰਾਣੇ ਸਰਾਣੇ ਇੰਨੇ ਕੱਪੜੇ ਪਏ ਨੇ, ਬੋਰੀ ਭਰ ਦੂੰਗੀ, ਭਰ ਕੇ ਪੁਲਿਸ ਵਾਲਿਆਂ ਨੂੰ ਕਹੂੰ ਵੀ ਲੈ ਜਾਓ, ਡੋਡੇ ਬਣਾ ਦਿਓ। ਹੈਂ, ਆਹੋ, ਫਿਰ ਬੋਰੀ ਭਰ ਦੂੰ। ਅੱਛਾ, ਹਾਏ, ਫਿਰ ਉਹ ਤਾਂ ਜ਼ਿਆਦਾ ਪੈਸੇ ਮੰਗਣਗੇ, ਕੱਪੜੇ ਤਾਂ ਸਾਡੇ ਨੇ। ਤੂੰ ਹੁਣ ਦੱਸ, ਜਿਹੜਾ ਹੁਣ ਪਾਈਆ ਅੱਧਾ ਕਿਲੋ, ਉਹਦੇ ਕਿੰਨੇ ਪੈਸੇ ਬਣਾਏ ਨੇ ਇਹਨਾਂ ਨੇ? ਦੋ ਸੌ ਕਿ ਢਾਈ ਸੌ? ਹਾਏ ਮੈਂ ਮਰ ਜਾ, ਪੰਜਾਹ ਹਜ਼ਾਰ ਰੁਪਈਆ ਮੰਗਦੇ ਨੇ। ਨਹੀਂ ਮੈਂ ਮਰ ਜਾ, ਇੱਕ ਕਿਲੋ ਡੋਡਾ ਪੰਜਾਹ ਰੁਪਏ ਕਿਲੋ ਵੇਚਦੇ ਨੇ ਫਿਰ ਇਹ। ਹਾਂ, ਨਹੀਂ ਮੈਂ ਮਰ ਜਾ। ਮੈਨੂੰ ਤੂੰ ਐਂ ਦੱਸ ਸਰਪੰਚਾ, ਫਿਰ ਤੇਰਾ ਕੀ ਫਾਇਦਾ ਹੋਇਆ? ਤੂੰ ਡੋਡੇ ਤੂੰ ਹੀ ਲਿਆ ਕੇ ਵੇਚਣ ਲੱਗ ਜਾ। ਉਹ ਵੀ ਤਾਂ ਪੁਲਿਸ ਵਾਲੇ ਨੇ ਵੇਚਦੇ ਨੇ, ਤੂੰ ਵੇਚ ਦਿਆ ਕਰ। ਅੱਛਾ, ਪੁਲਿਸ ਵਾਲੇ ਫਿਰ ਕੇਸ ਬਣਾ ਦਿੰਦੇ ਨੇ। ਨਹੀਂ ਮੈਂ ਮਰ ਜਾ। ਅੱਛਾ ਬੂਈ, ਇੰਨਾ ਕੁਛ ਕਰਦੇ ਨੇ ਇਹ। ਨਾ ਤਾਂ ਤੇਰਾ ਜਾਦੂ ਨਾਲ ਕੱਪੜਿਆਂ ਦਾ ਡੋਡੇ ਬਣਾਤੇ ਹੈ, ਨਾਲੇ ਫਿਰ ਕੇਸ ਬਣਾਉਂਦੇ ਨੇ ਹੈ, ਨਾਲੇ ਫਿਰ ਲੋਕਾਂ ਦੇ ਪੈਸੇ ਲੈਂਦੇ ਨੇ। ਆਹ ਤਾਂ ਬਾਹਲਾ ਹੀ ਸੌਖਾ ਤਰੀਕਾ, ਤੂੰ ਫਿਰ ਮੈਨੂੰ ਦੱਸ ਇਹ। ਅੱਛਾ, ਮੈਂ ਨਹੀਂ ਕਰ ਸਕਦੀ ਇਹ ਕੰਮ? ਅੱਛਾ, ਪਹਿਲਾਂ ਮੈਂ ਪੁਲਿਸ 'ਚ ਲੱਗਾ, ਫਿਰ ਮੈਂ ਇਹ ਕੰਮ ਸਿੱਖਾਂ। ਹੁਣ ਮੈਂ ਬੁੜੀ ਹੋਈ ਹਾਂ, ਹੁਣ ਮੈਨੂੰ ਪੁਲਿਸ ਦੀ ਨੌਕਰੀ ਕਿੱਥੋਂ ਮਿਲੂਗੀ ਕਮਲਿਆ? ਹਾਂ ਬੈਠ, ਤੂੰ ਤੂੰ ਲੱਗ ਜਾ, ਤੂੰ ਦਾਖਲ ਹੋ ਜਾ ਇੱਥੇ ਪੁਲਿਸ ਦੇ ਵਿੱਚ। ਤੂੰ ਵੀ ਨਹੀਂ ਹੋ ਸਕਦਾ। ਅੱਛਾ, ਤੇਰੇ ਤੇ ਵੀ ਡੋਡੇ ਪਾਏ ਹੋਏ ਨੇ। ਮੈਂ ਮੈਨੂੰ ਤਾਂ ਕਿਤੇ ਦਿਸੇ ਨੀ ਤੇਰੇ ਤੇ ਡੋਡੇ ਪਾਏ। ਤੂੰ ਕੱਲ ਸਾਡੇ ਘਰੇ ਨਹੀਂ ਸੀ ਆਇਆ? ਓਹੋ, ਹਾਂ, ਫਿਰ ਤੂੰ ਐ ਕਰ, ਦੇਖ ਮੇਰੀ ਗੱਲ ਸੁਣ ਲੈ, ਤੈਨੂੰ ਵੋਟਾਂ ਪਾਈਆਂ ਨੇ। ਹਾਂ, ਤੂੰ ਸਾਰੇ ਪਿੰਡ ਦੇ ਝੋਲੇ 'ਚ ਕੱਪੜੇ ਪਵਾ ਲਿਆ ਕਰ, ਪੁਲਿਸ ਵਾਲਿਆਂ ਨਾਲ ਗੱਲ ਕਰ ਲੈ। ਆਪਣੇ ਤਾਂ ਸਾਰੇ ਹੀ ਪਿੰਡ ਖਾਂਦਾ ਡੋਡੇ, ਉਹੀ ਤਾਂ ਗੱਲ ਕਰਦੀ ਆ ਕਿ ਭਾਈ ਰੇਕ ਤੋਂ ਹੱਥੋਂ ਲਿਫਾਫਾ ਫੜ ਲਿਆ ਕਰੋ, ਡੋਡੇ ਬਣਾ ਦਿਆ ਕਰੋ। ਅੱਛਾ, ਪੰਗਾ ਪੈ ਜਾਂਦਾ। ਨਹੀਂ ਮੈਂ ਮਰ ਜਾ, ਕਿਹੜਾ ਪੰਗਾ ਵੀ? ਉਹ ਕਿਹੜਾ ਪੰਗਾ? ਅੱਛਾ, ਕੋਰਟ ਕਚਹਿਰੀਆਂ ਜਾਣਾ ਪੈਂਦਾ ਫਿਰ। ਨਹੀਂ ਮੈਂ ਮਰ ਜਾ, ਹਾਏ ਜ਼ੁਲਮ ਆ ਗਿਆ, ਸਾਡੇ ਹੀ ਕੱਪੜੇ, ਅਸੀਂ ਉਹ ਕੋਰਟ ਕਟੇ ਕਚਹਿਰੀਆਂ 'ਚ ਜਾਵਾਂਗੇ। ਹੈਂ, ਇਹ ਤਾਂ ਫਿਰ ਬਾਹਲਾ ਔਖਾ। ਦੇਖ ਸਰਪੰਚਾ, ਫਿਰ ਤੇਰਾ ਤਾਂ ਕੋਈ ਫਾਇਦਾ ਨਾ ਹੋਇਆ ਜੇ ਅਸੀਂ ਕੋਰਟ ਕਟਾ ਕਚਹਿਰੀਆਂ 'ਚ ਹੀ ਜਾਣਾ। ਅੱਛਾ, ਤੂੰ ਵੀ ਜਾਣਾ? ਤੂੰ ਕਾਹਦੇ 'ਚ? ਅੱਛਾ, ਤੇਰੇ ਉੱਤੇ ਪੁਲਿਸ ਨੇ ਜਿਹੜੇ ਡੋਡੇ ਪਾਏ ਸੀ, ਦੁਰ ਫਿੱਟੇ ਤੂੰ ਝਾੜ ਦਿੰਦਾ, ਤੂੰ ਆਪਦੇ ਉੱਤੇ ਰਹਿਣ ਹੀ ਨਾ ਦਿੰਦਾ, ਤੂੰ ਤਾਂ ਜਦੀ ਝਾੜ ਦਿੰਦਾ, ਤੂੰ ਤਾਂ ਮੁੰਡਾ ਖੁੰਡਾ ਸੀ। ਹਾਏ, ਮੈਨੂੰ ਨਹੀਂ ਇੰਨੀ ਗੱਲ ਦਾ ਪਤਾ। ਅੱਛਾ, ਵਕੀਲ ਵੀ ਕਰਨਾ ਪੈਂਦਾ। ਅੱਛਾ, ਉਹ ਕਾਹਦੇ ਖਾਤਰ? ਨਾ, ਅਸੀਂ ਨਹੀਂ ਵਕੀਲ ਵਕੂਲ ਕਰਦੇ, ਅਸੀਂ ਵਕੀਲ ਤੋਂ ਕੀ ਲੈਣਾ? ਅੱਛਾ, ਵਕੀਲ ਨੂੰ ਪੈਸੇ ਦੇਣੇ ਪੈਂਦੇ ਨੇ ਕਰਨ ਦੇ ਵੀ, ਉਹ ਕਾਹਦੇ ਖਾਤਰ? ਭਾਈ ਤੂੰ ਤਾਂ ਮੈਨੂੰ ਬਾਹਰ ਝਮੇਲਿਆਂ 'ਚ ਪਾਈ ਜਾਣਾ, ਮੈਨੂੰ ਨਹੀਂ ਪਤਾ। ਇਹ ਤਾਂ ਗੱਲ ਤੂੰ ਇਹ ਤਾਏ ਨਾ ਕਰੀ ਬੈਠ ਕੇ। ਆਹੋ, ਉਹਨੂੰ ਮੋਟਰਸਾਈਕਲ ਤੇ ਬਿਠਾ ਕੇ ਉਹ ਚਿੱਟੇ ਜਿਹੇ ਤੇ ਲੈ ਗਏ। ਆਹੋ, ਉਹ ਚਿੱਟਾ ਜਿਹਾ ਸੀ ਜਿਹੜਾ ਤੂ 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 ਕਰਦਾ ਹੁੰਦਾ। ਆਹੋ, ਚੰਗਾ, ਮੈਂ ਚਾਹ ਫੜਾਇਆ ਮਾਂ।
ਵਧੀਆ।